ਭਾਵੇਂ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ 10 ਮਿੰਟ ਬੈਠੋ ਜੀ, ਪਰ ਇਹ ਨਹੀਂ ਕਿ ਅਸੀਂ ਮਹਾਰਾਜ ਦੀ ਹਜ਼ੂਰੀ ਵਿੱਚ ਆ ਕੇ ਦੁਨਿਆਵੀ ਗੱਲਾਂ ਕਰੀਏ, ਅਸੀਂ ਸਾਧ ਸੰਗਤ ਜੀ ਇੱਧਰ ਉੱਧਰ ਵੇਖੀਏ ਤੇ ਤੁਰ ਜਾਈਏ। ਨਹੀਂ ਬਾਣੀ ਪੜ੍ਹਨੀ ਆਉਂਦੀ, ਨਹੀਂ ਸਹੀ, ਨਹੀਂ ਕੋਈ ਸੇਵਾ ਕਰ ਸਕਦੇ, ਕੋਈ ਗੱਲ ਨਹੀਂ, ਨਹੀਂ ਸਿਮਰਨ ਕਰ ਸਕਦੇ, ਕੋਈ ਗੱਲ ਨਹੀਂ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਜਾਓ, ਜਦੋਂ ਵੀ ਕਿਧਰੇ ਜਾਣ ਦਾ ਮੌਕਾ ਮਿਲੇ, ਹੱਥ ਜੋੜ ਕੇ ਅਦਬ ਦੇ ਨਾਲ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠੋ ਤੇ ਬਹਿ ਕੇ ਜਿਹੜੀਆਂ ਆਪਣੀ ਗਲਤੀਆਂ ਸਾਡੇ ਕੋਲ ਰੋਜ਼ ਹੋ ਜਾਂਦੀਆਂ ਨੇ, ਤਰ੍ਹਾਂ ਤਰ੍ਹਾਂ ਦੇ ਸਾਡੇ ਕੋਲ ਸਾਧ ਸੰਗਤ ਜੀ ਭੈੜੇ ਕੰਮ ਹੁੰਦੇ ਨੇ, ਉਹਨਾਂ ਕਰਮਾਂ ਦੀ ਸਾਧ ਸੰਗਤ ਜੀ ਹੱਥ ਜੋੜ ਕੇ ਮਾਫੀ ਮੰਗੋ, ਤੋਬਾ ਕਰੋ ਕਿ ਸੱਚੇ ਪਾਤਸ਼ਾਹ, ਮੈਂ ਬੜਾ ਮਾੜਾ ਬੰਦਾ ਹਾਂ, ਮੈਂ ਬੜੇ ਮਾੜੇ ਕੰਮ ਹਰ ਰੋਜ਼ ਕਰਦਾ ਹਾਂ। ਸੱਚੇ ਪਾਤਸ਼ਾਹ, ਤੂੰ ਕਿਰਪਾ ਕਰ, ਤੂੰ ਮੇਰੇ ਤੇ ਮਿਹਰ ਕਰ। ਮੈਂ ਇੰਨੇ ਜੋਗਾ ਨਹੀਂ ਕਿ ਇਹਨਾਂ ਪਾਪਾਂ ਤੋਂ, ਇੰਨੇ ਭੈੜਾ ਕਰਮਾਂ ਤੋਂ ਬਾਹਰ ਨਿਕਲ ਸਕਾਂ। ਤੂੰ ਕੋਈ ਨਾ ਕੋਈ ਵਿਧੀ ਬਣਾ ਤੇ ਸਾਨੂੰ ਭੈੜੇ ਕੰਮਾਂ ਤੋਂ ਬਾਹਰ ਕੱਢ। ਹਮੇਸ਼ਾ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਸਤਿਕਾਰ ਦੇ ਨਾਲ ਬੈਠੋ, ਅਦਬ ਦੇ ਨਾਲ ਬੈਠੋ। ਆਪਣੇ ਬੱਚਿਆਂ ਨੂੰ ਬਹਿਣਾ ਸਿਖਾਓ ਕਿ ਭਾਈ ਚੌਂਕੜਾ ਲਗਾ ਕੇ, ਹੱਥ ਜੋੜ ਕੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਬਹਿਣਾ।